ਡੈਲਸ ਟੈਕਸਸ ਦੇ ਵਿੱਚ, ਤਾਂ ਉੱਥੋਂ ਸਾਨੂੰ ਇੱਕ ਕੋਈ ਪ੍ਰੋਫੈਸਰ ਸੀਗੇ, ਉਹਨਾਂ ਨੇ ਕਿਹਾ ਕਿ ਨਹੀਂ ਯਾਰ, ਇਹ ਚੀਜ਼ ਤਾਂ ਤੁਹਾਨੂੰ ਪੰਜਾਬ ਜਾ ਕੇ ਲੋਕਾਂ ਨੂੰ ਦਿਖਾਉਣੀ ਚਾਹੀਦੀ ਹੈ। ਪੈਸਾ ਤਾਂ ਹਰ ਕੋਈ ਬਣਾ ਰਿਹਾ ਹੈਗਾ, ਦੁਨੀਆ ਬੜੀ ਕਮਰਸ਼ੀਅਲ ਹੋ ਗਈ ਅੱਜ ਕੱਲ੍ਹ। ਅਸੀਂ ਕਿਹਾ ਨਹੀਂ, ਕੁਝ ਪ੍ਰੋਗਰਾਮ ਇਹੋ ਜਿਹੇ ਵੀ ਹੋਣੇ ਚਾਹੀਦੇ ਨੇ ਜਿਹੜੀ ਸਾਡੀ ਰੂਹ ਦਾ ਖੁਰਾਕ ਹੋ, ਕਿ ਨਾਟਕ ਜਿਹੜਾ ਬੜਾ ਵਧੀਆ ਜ਼ਰੀਆ ਹੈ ਲੋਕਾਂ ਨੂੰ, ਅੱਜ ਕੱਲ੍ਹ ਦੇ ਸਪੈਸ਼ਲੀ ਬੱਚਿਆਂ ਨੂੰ, ਕਿ ਜਦੋਂ ਵਿਜ਼ੂਅਲ ਦਾ ਜ਼ਮਾਨਾ ਆ ਗਿਆ, ਉਹ ਦੇਖਦੇ ਨੇ, ਉਹ ਭੁੱਲ ਨਹੀਂ ਸਕਦੇ। ਵੀ ਜਿਵੇਂ jafarnaama ਦੇ ਕਿੰਨੇ ਸ਼ੇਅਰ ਸਨ, ਕਿੰਨੇ ਉਸ ਅਕਾਲ ਪੁਰਖ ਲਈ ਲਿਖੇ, ਕਿੰਨੇ Aurangzeb ਦੀ ਤਾਰੀਫ 'ਚ ਲਿਖੇ, ਕਿੰਨੀ ਦਾਸਤਾਨ ਦੇ ਅੰਦਰ ਕੀਤੇ ਗਏ, ਕਿੱਥੇ ਇਹ ਕਿਹਦੇ ਵਿੱਚ ਬਾਰੇ 'ਚ ਲਿਖਿਆ ਗਿਆ, ਦੀਨਾ ਕਾਂਗੜ ਕਿੱਥੇ ਹੈ, Aurangzeb ਦਾ ਕਿੱਥੇ ਸੀ, ਉਹਦੀ ਕਿੰਨੀ ਉਮਰ ਸੀ। ਆ ਦੇਖੋ ਜੀ, ਟਾਈਮ ਤਾਂ ਹਰ ਇੱਕ ਚੀਜ਼ ਨੂੰ ਲੱਗਦਾ ਹੈ। ਮੇਰੇ ਉੱਤੇ ਇੱਕ ਪ੍ਰੋਫੈਸਰ ਨੇ ਸੈਨ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਮੇਰੀ ਫਾਰਸੀ ਦੀ ਬਹੁਤ ਜ਼ਿਆਦਾ ਮਦਦ ਕੀਤੀ।
ਅ, ਕਿਰਦਾਰ ਕਰਨਾ, ਦੇਖੋ, ਜਦੋਂ ਤੱਕ ਤੁਸੀਂ ਕਿਰਦਾਰ ਦੇ ਅੰਦਰ ਤੱਕ ਨਹੀਂ ਜਾਂਦੇ, ਜਦੋਂ ਤੱਕ ਤੁਸੀਂ ਉਸ ਚੀਜ਼ ਨੂੰ ਫੀਲ ਨਹੀਂ ਕਰਦੇ, ਤੁਸੀਂ ਉਹਦੇ ਨਾਲ ਨਿਭਾ ਨਹੀਂ ਸਕਦੇ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿੱਥੇ ਅ, ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜਿਹੜੇ ਨੇ ਉਹ ਪੰਦਰਵਾੜਾ ਚੱਲ ਰਿਹਾ, ਉੱਥੇ ਹੀ ਯੂ ਐਸ ਏ ਕੈਲੀਫੋਰਨੀਆ ਤੋਂ ਆਈ ਟੀਮ ਵੱਲੋਂ ਅੱਜ ਕਰਨਾਲ ਦੇ ਵਿੱਚ jafarnaama ਨਾਟਕ ਪੇਸ਼ ਕੀਤਾ ਗਿਆ ਹੈ। ਸੁਰਿੰਦਰ ਸਿੰਘ ਧਨੋਆ ਜੀ, ਜਿਨ੍ਹਾਂ ਨੇ ਇਸ ਨਾਟਕ ਨੂੰ ਲਿਖਿਆ ਵੀ ਹੈ ਤੇ ਨਾਲ ਦੀ ਨਾਲ ਡਾਇਰੈਕਟ ਵੀ ਕੀਤਾ, ਉਹ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਅ, ਵੇਸ਼ਭੂਸ਼ਾ ਤੁਸੀਂ ਦੇਖ ਰਹੇ ਹੋਵੋਗੇ ਕਿ ਖੁਦ Aurangzeb ਦਾ ਕਿਰਦਾਰ ਇਹਨਾਂ ਨੇ ਨਿਭਾਇਆ ਹੈ ਤੇ ਉਸ ਚੀਜ਼ ਨੂੰ ਇਹਨਾਂ ਨੇ ਬਖੂਬੀ ਨਿਭਾ ਕੇ ਦੱਸਿਆ ਕਿ ਉਸ ਵੇਲੇ ਦੀ ਸਥਿਤੀ ਕਿਸ ਤਰ੍ਹਾਂ ਦੀ ਸੀਗੀ, ਕਿਉਂਕਿ ਜਦੋਂ ਨਾਟਕ ਪੇਸ਼ ਕੀਤਾ ਜਾ ਰਿਹਾ ਸੀ ਤਾਂ ਬਹੁਤ ਸਾਰੇ ਮੌਕੇ ਇਸ ਤਰ੍ਹਾਂ ਦੇ ਸੀ ਕਿ ਜਦੋਂ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਅ, ਧਨੋਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਤੇ ਪੰਜਾਬ ਲੋਕ ਰੰਗ ਦੀ ਮੇਰੀ ਸਾਰੀ ਟੀਮ ਵੱਲੋਂ ਚੜ੍ਹਦੀ ਕਲਾ ਟੈਲੀਵਿਜ਼ਨ ਨੂੰ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਹੈ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ ਜੀ। ਤੇ ਬੜਾ ਚੰਗਾ ਲੱਗਿਆ ਅੱਜ ਤੁਸੀਂ ਆਏ ਸਾਡੀ ਕਵਰੇਜ ਲਈ ਤੇ ਬੜੇ ਭਰਵਾਂ ਹੁੰਗਾਰਾ ਸੰਗਤ ਵੱਲੋਂ ਮਿਲਿਆ।
ਜੀ।
ਤੇ ਨਾਟਕ ਜੋ ਮੈਸੇਜ ਦੇਣਾ ਚਾਹੁੰਦਾ ਸੀਗਾ, ਮੈਨੂੰ ਉਮੀਦ ਹੈ ਕਿ ਉਹ ਦਰਸ਼ਕ ਸਾਰੇ ਲੈ ਕੇ ਗਏ ਨੇ।
ਜੀ।
ਤੇ ਤੁਹਾਨੂੰ ਪਤਾ ਹੀ ਹੈ ਫਿਰ ਵੀ ਲਾਈਵ ਪ੍ਰੋਗਰਾਮ ਦੇ ਵਿੱਚ ਕਿਤੇ ਨਾ ਕਿਤੇ ਕੋਈ ਹੇਠ ਉੱਪਰ ਸੌ ਖਾਮੀਆਂ ਜਾਂ ਡਿਸਟਰਬੈਂਸ ਹੋ ਜਾਂਦੀ ਹੈ, ਪਰ ਵਾਹਿਗੁਰੂ ਨੇ ਸਾਨੂੰ ਉਸ ਤੋਂ ਵੀ ਬਚਾ ਕੇ ਰੱਖਿਆ ਅੱਜ ਤੇ ਚੰਗੀ ਕਵਰੇਜ ਹਰ ਇੱਕ ਨੇ ਦਿੱਤੀ ਹੈ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਉਹ ਕਿਵੇਂ ਦਾ ਲੱਗਿਆ ਜਦੋਂ ਤਿਆਰੀ ਸੀਗੀ, ਜਦੋਂ ਨਾਟਕ ਤਿਆਰ ਕਰਨਾ ਸੀ? ਅਕਸਰ ਪੰਜਾਬ ਤੋਂ ਜਿਹੜੇ ਨੇ ਉਹ ਕਿਰਦਾਰ ਉਹ ਬਾਹਰ ਜਾਂਦੇ ਨੇ, ਯੂ ਐਸ ਏ ਤੋਂ ਤੁਸੀਂ ਟੀਮ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਾਟਕ ਕਰ ਰਹੇ ਹੋ।
ਇਹ ਜੀ ਅਸੀਂ ਪਹਿਲੀ ਵਾਰ ਇਹ ਹਿਸਟਰੀ 'ਚ ਹੋ ਰਿਹਾ। ਨਹੀਂ ਇੱਥੋਂ ਸਿੰਗਰ ਹੋਏ, ਇਹ ਵੱਡੇ ਵੱਡੇ ਫਿਲਮ ਐਕਟਰ ਹੋਏ ਜਾਂ ਕਮਰਸ਼ੀਅਲ ਲੋਕੀ ਹੋਏ, ਤੁਹਾਨੂੰ ਪਤਾ ਹੀ ਹੈ ਉਹ ਕਿਵੇਂ ਇੱਥੋਂ ਜਾਂਦੇ ਨੇ। ਪਰ ਅਸੀਂ ਤਾਂ ਹਮੇਸ਼ਾ, ਇਹ ਬੇਟਾ ਹੈ ਖੜਾ ਜੀ ਸੋਨੂ ਰਾਣਾ ਸਾਹਿਬ, ਮੇਰੇ ਇਹ ਪੰਜਾਬ ਲੋਕ ਰੰਗ ਦੇ ਕੈਲੀਫੋਰਨੀਆ ਦੇ ਆਰਗੇਨਾਈਜ਼ਰ ਨੇ, ਮੁਕੰਦ ਲੂੰਬਾ ਸਾਹਿਬ ਨੇ, ਸਾਡੇ ਬੜੇ ਸੀਨੀਅਰ ਆਰਟਿਸਟ ਨੇ ਸਾਡੇ ਨਾਲ। ਅਸੀਂ ਸਾਰਿਆਂ ਨੇ ਸਲਾਹ ਕੀਤੀ, ਜਦੋਂ ਸਾਡਾ ਪਹਿਲਾ ਨਾਟਕ ਖੇਡਿਆ ਗਿਆ ਡੈਲਸ ਟੈਕਸਸ ਦੇ ਵਿੱਚ, ਤਾਂ ਉੱਥੋਂ ਸਾਨੂੰ ਇੱਕ ਕੋਈ ਪ੍ਰੋਫੈਸਰ ਸੀਗੇ, ਉਹਨਾਂ ਨੇ ਕਿਹਾ ਕਿ ਨਹੀਂ ਯਾਰ, ਇਹ ਚੀਜ਼ ਤਾਂ ਤੁਹਾਨੂੰ ਪੰਜਾਬ ਜਾ ਕੇ ਲੋਕਾਂ ਨੂੰ ਦਿਖਾਉਣੀ ਚਾਹੀਦੀ ਹੈ। ਸੋ ਸਾਡੇ ਉਸ ਦਿਲ ਨੂੰ ਟੱਚ ਕੀਤਾ ਤੇ ਬਾਅਦ 'ਚ ਅਸੀਂ ਮੀਟਿੰਗ ਕੀਤੀ। ਸਾਨੂੰ ਪੂਰਾ ਇੱਕ ਸਾਲ ਲੱਗਿਆ ਇੱਥੇ ਆਉਣ ਵਾਸਤੇ ਤੇ ਅਸੀਂ ਆਪਣੇ ਬਲਬੂਤੇ ਤੇ ਹੀ ਆਏ ਹਾਂ। ਅਸੀਂ ਸਾਰਾ ਖਰਚਾ ਟਿਕਟਾਂ ਦਾ, ਇੱਥੇ ਰਹਿਣ ਸਹਿਣ ਦਾ, ਸ਼ੋਜ਼ ਦਾ, ਅਸੀਂ ਕੋਈ ਕਿਸੇ ਤੋਂ ਕੋਈ ਇੱਕ ਪੈਨੀ ਵੀ ਨਹੀਂ ਲਈ ਹੈਗੀ ਹੈ, ਤਾਂ ਕਿ ਕਿਉਂਕਿ ਦੇਖੋ ਪੈਸਾ ਤਾਂ ਹਰ ਕੋਈ ਬਣਾ ਰਿਹਾ ਹੈਗਾ, ਦੁਨੀਆ ਬੜੀ ਕਮਰਸ਼ੀਅਲ ਹੋ ਗਈ ਅੱਜ ਕੱਲ੍ਹ। ਅਸੀਂ ਕਿਹਾ ਨਹੀਂ, ਕੁਝ ਪ੍ਰੋਗਰਾਮ ਇਹੋ ਜਿਹੇ ਵੀ ਹੋਣੇ ਚਾਹੀਦੇ ਨੇ ਜਿਹੜੀ ਸਾਡੀ ਰੂਹ ਦਾ ਖੁਰਾਕ ਹੋਣ। ਸੋ ਅਸੀਂ ਇਹ ਸਾਰੀ ਦੀ ਸਾਰੀ ਟੀਮ ਨੇ ਇਹ ਜਿਹੜੇ ਪ੍ਰੋਗਰਾਮ ਨਾਟਕ ਖੇਡੇ ਨੇ, ਇਹ ਆਪਣੀ ਰੂਹ ਵਾਸਤੇ ਖੇਡੇ ਨੇ, ਕਿਉਂਕਿ ਜਿਸ ਮਿੱਟੀ 'ਚ ਅਸੀਂ ਜੰਮੇ ਪਲੇ ਵੱਡੇ ਹੋਏ, ਤਾਂ ਕਿ ਉਸ ਦਾ ਕਰਜ਼ਾ ਅਸੀਂ ਥੋੜ੍ਹਾ ਬਹੁਤਾ ਉਤਾਰ ਸਕੀਏ।
ਇੱਕ ਪਾਸੇ ਸ਼ਹੀਦੀ ਦਿਹਾੜੇ ਦੇ ਪ੍ਰੋਗਰਾਮ ਵੀ ਚੱਲ ਰਹੇ ਨੇ, ਜੋੜ ਮੇਲਾ ਚੱਲ ਰਿਹਾ ਹੈ, ਉਸ ਦੌਰਾਨ ਉਸ ਵਰਤਾਂਤ ਨੂੰ ਦਿਖਾਉਣਾ ਲੋਕਾਂ ਸਾਹਮਣੇ ਉਸ ਤਰ੍ਹਾਂ, ਕਿਉਂਕਿ ਪੜ੍ਹਿਆ ਕਹਿੰਦੇ ਨੇ ਕਿ ਯਾਦ ਕਿਸੇ ਵੇਲੇ ਰਹੇ ਨਾ ਰਹੇ, ਪਰ ਜਿਹੜਾ ਅੱਖੀਂ ਵੇਖਿਆ ਹੁੰਦਾ ਉਹ ਬਹੁਤ ਜ਼ਿਆਦਾ ਯਾਦ ਰਹਿੰਦਾ। ਜਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਸੀਗੇ ਉਹਦੀ ਵੀ ਇੱਕ ਵਾਰੀ ਦੱਸ ਦਿਓ ਕਿ ਕੀ ਮੈਸੇਜ ਇਹਦੇ ਜ਼ਰੀਏ ਦੇਣਾ ਚਾਹ ਰਹੇ ਹੋ।
ਦੇਖੋ ਜੀ, ਮੈਸੇਜ ਤਾਂ ਇਹ ਹੈ ਕਿ ਨਾਟਕ ਜਿਹੜਾ ਬੜਾ ਵਧੀਆ ਜ਼ਰੀਆ ਹੈ ਲੋਕਾਂ ਨੂੰ, ਅੱਜ ਕੱਲ੍ਹ ਦੇ ਸਪੈਸ਼ਲੀ ਬੱਚਿਆਂ ਨੂੰ, ਕਿ ਜਦੋਂ ਵਿਜ਼ੂਅਲ ਦਾ ਜ਼ਮਾਨਾ ਆ ਗਿਆ, ਉਹ ਦੇਖਦੇ ਨੇ, ਉਹ ਭੁੱਲ ਨਹੀਂ ਸਕਦੇ। ਇੱਕ ਤਾਂ ਇਹ ਗੱਲ ਹੈਗੀ, ਦੂਸਰੀ ਇਹ ਗੱਲ ਹੈ ਜੀ, ਔਰ ਕਈ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਬੱਚਿਆਂ ਦੇ ਸਾਹਿਬਜ਼ਾਦੇ ਦੇ ਨਾਂ ਨਹੀਂ ਪਤਾ ਲੋਕਾਂ ਨੂੰ। ਸੋ ਸਾਡੀ ਬੜੀ ਇਹ ਤਰਾਸਦੀ ਹੈ। ਅਸੀਂ ਪੂਰੀ ਕੋਸ਼ਿਸ਼ ਕਰਨ ਦੀ ਹੈ ਵੀ ਇਨਫੋਰਮੇਸ਼ਨ ਵੀ ਪੂਰੀ ਹੋਵੇ, ਵੀ ਜਿਵੇਂ jafarnaama ਦੇ ਕਿੰਨੇ ਸ਼ੇਅਰ ਸਨ, ਕਿੰਨੇ ਉਸ ਅਕਾਲ ਪੁਰਖ ਲਈ ਲਿਖੇ, ਕਿੰਨੇ Aurangzeb ਦੀ ਤਾਰੀਫ 'ਚ ਲਿਖੇ, ਕਿੰਨੀ ਦਾਸਤਾਨ ਦੇ ਅੰਦਰ ਕੀਤੇ ਗਏ, ਕਿੱਥੇ ਇਹ ਕਿਹਦੇ ਚ ਬਾਰੇ 'ਚ ਲਿਖਿਆ ਗਿਆ, ਦੀਨਾ ਕਾਂਗੜ ਕਿੱਥੇ ਹੈ, Aurangzeb ਦਾ ਕਿੱਥੇ ਸੀ, ਉਹਦੀ ਕਿੰਨੀ ਉਮਰ ਸੀ। ਸੋ ਇਹ ਸਾਰੀਆਂ ਅਸੀਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਜੀ, ਇਹ ਵੀ ਇਕੱਲਾ ਇੱਕ ਐਂਟਰਟੇਨਿੰਗ ਹੀ ਨਾ ਹੋਵੇ, ਥੋੜ੍ਹੇ ਜਿਹਾ ਐਕੈਡੈਮਿਕ ਲੈਵਲ ਦਾ ਵੀ ਇਹ ਗੱਲ ਕਰੇ। ਹਾਂਜੀ,
ਖਾਸ ਕਰ jafarnaama ਜਿਹੜਾ ਹੈਗਾ ਉਹ ਫਾਰਸੀ ਦੇ ਵਿੱਚ ਹੈ, ਉਸ ਨੂੰ ਤੁਸੀਂ ਇੱਥੇ ਪੜ੍ਹਿਆ ਵੀ ਫਾਰਸੀ 'ਚ, ਕਿੰਨੀ ਕੁ ਮਿਹਨਤ ਲੱਗੀ ਯਾਦ ਕਰਨ ਲਈ ਜਾਂ ਫਾਰਸੀ ਉਸ ਜ਼ੁਬਾਨ ਨੂੰ ਲੈ ਕੇ?
ਆ ਦੇਖੋ ਜੀ, ਟਾਈਮ ਤਾਂ ਹਰ ਇੱਕ ਚੀਜ਼ ਨੂੰ ਲੱਗਦਾ ਹੈ। ਮੇਰੇ ਉੱਤੇ ਇੱਕ ਪ੍ਰੋਫੈਸਰ ਨੇ ਸੈਨਜ਼ ਯੂਨੀਵਰਸਿਟੀ ਦੇ ਵਿੱਚ, ਉਹਨਾਂ ਨੇ ਮੇਰੀ ਫਾਰਸੀ ਦੀ ਬਹੁਤ ਜ਼ਿਆਦਾ ਮਦਦ ਕੀਤੀ। ਸੋ ਦੇਖੋ, ਮਾਸਟਰੀ ਤਾਂ ਕਰਨੀ ਬਹੁਤ ਔਖੀ ਹੈ ਫਾਰਸੀ ਜ਼ੁਬਾਨ 'ਚ, ਮੈਂ ਕਰ ਰਿਹਾ, ਪਰ ਮੈਨੂੰ ਇੱਕ ਚੀਜ਼ ਹੈ ਕਿ ਮੈਂ ਪੂਰੀ ਲਿਖਣੀ ਤੇ ਪੜ੍ਹਨੀ ਸਿੱਖਣੀ ਹੈ, ਮੈਨੂੰ ਬਹੁਤ ਜ਼ਿਆਦਾ ਆ ਗਈ ਹੈ, ਪਰ ਹੋਰ ਕੋਸ਼ਿਸ਼ ਕਰਾਂਗੇ ਜੀ।
ਕੋਸ਼ਿਸ਼ ਕਰਾਂਗੇ। ਤਾਂ ਸਰ, ਤੁਸੀਂ ਕਿਰਦਾਰ ਕੀਤਾ ਜਿਹੜਾ ਹੈ ਨਾ, ਇਸ ਦੌਰਾਨ ਬਹੁਤ ਸਾਰੇ ਮੌਕੇ ਸੀਗੇ, ਕੀ ਫੀਲ ਇਸ ਵੇਲੇ ਕੀਤਾ?
ਦੇਖੋ ਜੀ, ਮੈਂ ਆਪਣੇ ਵੱਲੋਂ ਤੇ ਪੰਜਾਬ ਲੋਕ ਦੀ ਸਾਰੀ ਟੀਮ ਵੱਲੋਂ Chardikla Tv ਦਾ ਬਹੁਤ ਬਹੁਤ ਧੰਨਵਾਦ ਕਰਦਾ। ਕਿਰਦਾਰ ਕਰਨਾ, ਦੇਖੋ, ਜਦੋਂ ਤੱਕ ਤੁਸੀਂ ਕਿਰਦਾਰ ਦੇ ਅੰਦਰ ਤੱਕ ਨਹੀਂ ਜਾਂਦੇ, ਜਦੋਂ ਤੱਕ ਤੁਸੀਂ ਉਸ ਚੀਜ਼ ਨੂੰ ਫੀਲ ਨਹੀਂ ਕਰਦੇ, ਤੁਸੀਂ ਉਹਦੇ ਨਾਲ ਨਿਭਾ ਨਹੀਂ ਸਕਦੇ। ਸੋ ਮੈਨੂੰ ਲੱਗਦਾ ਕਿ ਧਨੋਆ ਸਾਹਿਬ ਦੀ ਡਾਇਰੈਕਸ਼ਨ ਦੇ ਹੇਠ ਮੈਂ ਹੀ ਇਕੱਲੇ ਨੇ ਨਹੀਂ, ਸਾਡੀ ਪੰਜਾਬ ਲੋਕ ਰੰਗ ਦੀ ਸਾਰੀ ਟੀਮ ਨੇ ਜਿਹੜਾ ਵੀ ਚਾਹੇ ਕਿਸੇ ਨੂੰ ਦਸ ਸੈਕਿੰਡ ਦਾ ਕਿਰਦਾਰ ਮਿਲਿਆ, ਚਾਹੇ ਕਿਸੇ ਨੂੰ ਦਸ ਮਿੰਟ ਦਾ ਮਿਲਿਆ, ਉਹਨੇ ਉਹਦੇ ਨਾਲ ਪੂਰੀ ਮਿਹਨਤ ਦੇ ਨਾਲ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ।
ਜੀ, ਅੱਜ ਇੱਕ ਹੋਰ ਗੱਲ ਆਈ ਹੈ, ਕਿਉਂਕਿ ਜਦੋਂ ਸ਼ਹੀਦੀ ਦਿਹਾੜੇ ਚੱਲਦੇ ਨੇ ਇਹਨਾਂ ਦਿਨਾਂ ਦੇ ਦੌਰਾਨ ਅਠਾਈ ਦਸੰਬਰ ਤੱਕ ਕੋਈ ਵੀ ਜਿਹੜਾ ਹੈਗਾ ਖਾਸ ਕਰ ਖੁਸ਼ੀ ਵਾਲਾ ਪ੍ਰੋਗਰਾਮ ਸਿੱਖ ਸਮਾਜ ਆਪਣਾ ਲੋਕ ਨੇ ਉਹ ਨਹੀਂ ਕਰਦੇ, ਪਰ ਜਿਸ ਤਰ੍ਹਾਂ ਇੱਕ ਵੀਰ ਨੇ ਇੱਥੇ ਰੱਖੀ ਹੋਈ ਸੀ ਕੰਵਰ ਗਰੇਵਾਲ ਹੁਣਾਂ ਦੀ ਨਾਈਟ, ਉਸ ਨੂੰ ਵੀ ਮੁਲਤਵੀ ਕਰਤਾ। ਇਸ ਨਾਟਕ ਨੂੰ ਦੇਖਣ ਤੋਂ ਬਾਅਦ ਕੀ ਲੱਗਦਾ ਹੈ ਕਿ ਉਹ ਜਿਹੜਾ ਮੈਸੇਜ ਤੁਸੀਂ ਦੇਣਾ ਚਾਹੁੰਦੇ ਸੀ ਉਹ ਜ਼ਰੂਰ ਜਾਂਦਾ ਹੋਇਆ ਸਫਲ ਹੁੰਦਾ ਨਜ਼ਰ ਆਉਂਦਾ?
ਬਿਲਕੁਲ ਜੀ, ਅਸੀਂ ਜਦੋਂ ਕੈਲੀਫੋਰਨੀਆ ਤੋਂ ਚੱਲੇ ਸੀਗੇ, ਸਾਡੇ ਦਿਲ ਦੇ ਵਿੱਚ ਇਹੀ ਇੱਕ ਉਮੀਦ ਸੀਗੀ ਕਿ ਜੋ ਪੰਦਰਾਂ ਹਜ਼ਾਰ ਮੀਲ ਤੋਂ ਲੈ ਕੇ ਅਸੀਂ ਇਹ ਮੈਸੇਜ ਦੇਣ ਜਾ ਰਹੇ ਹਾਂ ਕਿ ਸਾਨੂੰ ਉੱਥੇ ਦੀ ਸੰਗਤ ਪਿਆਰ ਦੇਵੇਗੀ, ਪਰ ਨਹੀਂ, ਪੰਜਾਬ ਦੇ ਲੋਕਾਂ ਨੇ ਸਾਡੇ ਹਰ ਸ਼ੋਅ ਦੇ ਵਿੱਚ, ਚਾਹੇ ਉਹ ਅਸੀਂ ਪੰਦਰਾਂ ਪੰਜ ਦਸੰਬਰ ਨੂੰ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ ਸੀਗਾ ਤੇ ਕੱਲ੍ਹ ਨੂੰ ਸਾਡਾ ਲਾਸਟ ਸ਼ੋਅ ਹੈ, ਪਰ ਹਰ ਸ਼ੋਅ ਦੇ ਵਿੱਚ ਵੱਧ ਤੋਂ ਵੱਧ ਸੰਗਤ ਨੇ ਆ ਕੇ, ਮਤਲਬ ਕਿ ਪੰਜ ਸੌ ਤੋਂ ਲੈ ਕੇ ਪੰਜ ਪੰਜ ਹਜ਼ਾਰ ਦੀ ਸੰਗਤ ਨੇ ਆ ਕੇ ਸਾਡੇ ਪੰਜਾਬ ਲੋਕ ਰੰਗ ਦੀ ਟੀਮ ਨੂੰ ਤੇ ਇਸ ਜ਼ਫਰਨਾਮੇ ਪਲੇ ਨੂੰ ਬਹੁਤ ਪਿਆਰ ਦਿੱਤਾ ਹੈ, ਬਹੁਤ ਪਿਆਰ ਦਿੱਤਾ ਹੈ।
ਜੀ ਹਾਂ, ਬਿਲਕੁਲ ਬਹੁਤ ਪਿਆਰ ਦਿੱਤਾ। ਸੁੱਚਾ ਨੰਦ ਹੋਣਾ ਦਾ ਤੁਸੀਂ ਕਿਰਦਾਰ ਨਿਭਾਇਆ। ਕਿਹਾ ਜਾਂਦਾ ਹੈ ਕਿ ਜਦੋਂ ਵਿਰੋਧ ਕੀਤਾ ਜਾ ਰਿਹਾ ਸੀਗਾ ਉਦੋਂ ਸੁੱਚਾ ਨੰਦ ਹੋਣਾ ਨੇ ਹੀ ਇਹ ਗੱਲ ਕਹੀ ਸੀ ਕਿ ਸੱਪ ਦੇ ਬੱਚੇ ਸੱਪ ਹੁੰਦੇ ਨੇ। ਜਦੋਂ ਕਿਰਦਾਰ ਕਰਨਾ ਹੁੰਦਾ ਉਦੋਂ ਤਾਂ ਗੱਲ ਵੱਖਰੀ ਹੁੰਦੀ ਹੈ, ਪਰ ਆਖਰ ਉਸ ਵੇਲੇ ਦੀ ਸਥਿਤੀ ਨੂੰ ਕਿਵੇਂ ਆਪਣੇ ਮਨ ਦੇ ਵਿੱਚ, ਭਾਵਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਫੀਲ ਕਰਦੇ ਹੋ?
ਅ, ਮੇਰੇ ਹਿਸਾਬ ਨਾਲ ਜੀ ਜਿਹੜਾ ਮੇਰਾ ਕਿਰਦਾਰ ਸੀ ਉਹ ਸਭ ਤੋਂ ਔਖਾ ਸੀ। ਮੈਨੂੰ ਬਹੁਤ ਦਿਨ ਨੀਂਦ ਨਹੀਂ ਆਈ ਵੀ ਮੈਂ ਇਹ ਕਿਰਦਾਰ ਕਰਨਾ ਹੈ, ਪਰ ਫਿਰ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਵੀ ਕਿਸੇ ਨੇ ਕਰਨਾ ਹੈ। ਡਾਇਰੈਕਟਰ ਸਾਹਿਬ ਨੇ ਜੋ ਡਿਊਟੀ ਲਾਈ ਪੂਰੀ ਤਨਦੇਹੀ ਨਾਲ ਨਿਭਾਈ ਔਰ ਕਈ ਵਾਰੀ ਦਿਮਾਗ ਦੇ ਵਿੱਚ ਖਿਆਲ ਆਉਂਦਾ ਵੀ ਮੈਂ ਕਿਹੋ ਜਿਹਾ ਰੋਲ ਕਰ ਰਿਹਾ, ਪਰ ਫਿਰ ਵੀ ਮੈਨੂੰ ਜਿੰਨੇ ਵੀ ਮੈਂ ਸ਼ੋਅ ਕਰ ਚੁੱਕਿਆ ਹੁਣ ਤੱਕ, ਇਹੋ ਹੀ ਕਮੈਂਟਸ ਲੋਕਾਂ ਤੋਂ ਮਿਲੇ ਵੀ ਤੁਸੀਂ ਨੈਗੇਟਿਵ ਰੋਲ ਨੂੰ ਪੋਜ਼ਿਟਿਵ ਤਰੀਕੇ ਨਾਲ ਕੀਤਾ। ਇਸ ਕਰਕੇ ਮੈਂ ਸਾਰੀ ਸੰਗਤ ਦਾ, ਆਪਣੀ ਟੀਮ ਦਾ, ਆਪਣੇ ਡਾਇਰੈਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਜਿਸ ਦਿਨ ਅਸੀਂ america ਤੋਂ ਇਹ ਪ੍ਰੋਗਰਾਮ ਬਣਾਇਆ ਸੀ, ਅਸੀਂ ਇਹ ਸੋਚ ਕੇ ਬਣਾਇਆ ਸੀ ਵੀ ਲੋਕ ਆਉਂਦੇ ਇੱਥੇ ਪੈਸਾ ਕਮਾਉਣ, ਕਮਰਸ਼ੀਅਲ ਜਾਂਦੇ ਆ, ਗਾਉਣ ਵਾਲੇ ਜਾਂਦੇ, ਜਿਨ੍ਹਾਂ ਦਾ ਸਾਡੇ ਕੋਲੇ ਦਸ ਮਿੰਟ ਦੀ ਖੁਸ਼ੀ ਤੋਂ ਜਾਂ ਦਸ ਮਿੰਟ ਦੀ ਲਾਲਾ ਲਾਲਾ ਤੋਂ ਬਿਨਾਂ ਹੋਰ ਕੋਈ ਉਹਦਾ ਮਕਸਦ ਨਹੀਂ ਹੁੰਦਾ। ਅਸੀਂ ਇੱਥੇ ਆਏ ਹਾਂ ਕੋਈ ਸੁਨੇਹਾ ਲੈ ਕੇ ਆਪਣੇ ਸੱਭਿਆਚਾਰ ਲਈ, ਆਪਣੇ ਕਲਚਰ ਲਈ, ਆਪਣੀ ਸਿੱਖ ਹਿਸਟਰੀ ਲਈ। ਜੇ ਅਸੀਂ ਇਹ ਸੁਨੇਹਾ ਦੇਣ ਦੇ ਵਿੱਚ ਕਾਮਯਾਬ ਹੈ ਤਾਂ ਮੈਂ ਸਮਝਦਾ ਵੀ ਸਾਡਾ ਇਹ ਟੂਰ ਬਹੁਤ ਸਫਲ ਹੈ। ਅਸੀਂ ਦੋ ਦੋ ਮਹੀਨੇ ਹੋ ਗਏ ਕੰਮ ਛੱਡਿਆਂ ਨੂੰ, ਪਰ ਫਿਰ ਵੀ ਉਸ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਜਿਹਨੇ ਸਾਡੀ ਡਿਊਟੀ ਲਾਈ ਹੈ ਵੀ ਅਸੀਂ ਇਹ ਸੁਨੇਹਾ ਲੋਕਾਂ ਤੱਕ ਪਹੁੰਚਾ ਸਕੀਏ।
ਪੰਜਾਬ ਲੋਕ ਮੰਚ ਦੇ ਨਾਲ ਜਿਹੜਾ ਹੈਗਾ ਤੁਸੀਂ ਕੰਮ ਕਰ ਰਹੇ ਹੋ ਰੰਗਮੰਚ, ਤਾਂ ਕਿਵੇਂ ਜਿਹੜੀ ਹੈਗੀ ਉਹ ਸਥਿਤੀ ਬਣੀ ਵੀ ਤੁਸੀਂ ਨਾਲ ਜੁੜੇ?
ਅ, ਮੈਂ ਸ਼ੁਰੂ ਤੋਂ ਕਾਲਜ ਦੇ ਵਿੱਚ ਵੀ ਸਟੇਜ ਕਰਦਾ ਸੀ ਜੀ, ਮੈਂ ਮੋਗੇ ਨੂੰ ਬਿਲੋਂਗ ਕਰਦਾ, ਤੇ ਉਸ ਤੋਂ ਬਾਅਦ ਜਦੋਂ ਭਾਜੀ ਹੁਣਾਂ ਨੇ, ਮੈਂ ਰਿਟਾਇਰ ਆਪਣੀ ਜੌਬ ਤੋਂ, ਇਹਨਾਂ ਨੇ ਮੈਨੂੰ ਅਪਰੋਚ ਕੀਤਾ ਤਾਂ ਮੈਂ ਬੜੀ ਖੁਸ਼ੀ-ਖੁਸ਼ੀ ਇਹਨਾਂ ਦੇ ਨਾਲ ਰਲਿਆ। ਦੋ ਸਾਲ ਹੋ ਗਏ ਮੈਨੂੰ ਇਹਨਾਂ ਨਾਲ, ਪਹਿਲਾਂ ਨਾਲ ਪਹਿਲਾਂ ਮੈਂ ਜਾਣਦਾ ਇਹਨਾਂ ਨੂੰ ਪਹਿਲਾਂ ਤੋਂ ਸੀ, ਪਰ ਇਸ ਨਾਟਕ ਦੇ ਵਿੱਚ ਦੋ ਸਾਲ ਹੋ ਗਏ ਇਹਨਾਂ ਨਾਲ ਕੰਮ ਕਰਦਿਆਂ ਨੂੰ ਔਰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਦੂਰੋਂ ਜਾਈਦਾ, ਕੰਮ ਛੱਡ ਕੇ ਜਾਈਦਾ ਰਿਹਰਸਲ ਲਈ, ਪਰ ਬਹੁਤ ਸਕੂਨ ਮਿਲਦਾ ਹੈ ਕੰਮ ਕਰਕੇ, ਸਟੇਜ ਤੇ ਆ ਕੇ ਲੋਕਾਂ ਨਾਲ ਗੱਲਾਂ ਬਾਤਾਂ ਕਰਕੇ। ਇਹ ਸਾਡਾ ਹੁਣ ਸ਼ੌਕ ਨਹੀਂ, ਸਾਡਾ ਜਨੂੰਨ ਹੈ ਜੀ। ਅਸੀਂ ਇਸ ਜਨੂੰਨ ਦੇ ਪਿੱਛੇ ਕੁਝ ਵੀ ਕਰਨ ਲਈ ਤਿਆਰ
ਅ, ਨਾਟਕ ਜ਼ਰੀਏ ਤਾਂ ਮੈਸੇਜ ਦੇ ਦਿੱਤਾ ਤੁਸੀਂ, ਆਪਣੇ ਜ਼ਰੀਏ ਜੇ ਸੰਗਤ ਨੂੰ ਕੀ ਕੁਝ ਮੈਸੇਜ ਦੇਣਾ ਚਾਹੋਗੇ?
ਹਾਂ। ਅਸੀਂ ਜਿਹੜਾ ਹੈਗਾ ਜੀ ਸੋਸ਼ਲ ਮੀਡੀਆ, ਬੱਚੇ ਫੋਨ ਹੱਥਾਂ ਦੇ ਵਿੱਚ, ਟੈਬਲੇਟਸ ਹੱਥਾਂ ਦੇ ਵਿੱਚ, ਕੰਪਿਊਟਰ ਹੱਥਾਂ ਦੇ ਵਿੱਚ, ਅਸੀਂ ਸੋਚਦੇ ਹਾਂ ਵੀ ਇਹਨਾਂ ਨਾਟਕਾਂ ਰਾਹੀਂ ਲੋਕਾਂ ਨੂੰ ਜਾਗਰਤ ਕੀਤਾ ਜਾਵੇ ਤਾਂ ਕਿ ਬੱਚਿਆਂ ਨੂੰ ਉਹ ਸੋਸ਼ਲ ਮੀਡੀਆ ਤੋਂ ਦੂਰ ਕਰਕੇ ਉਹਨਾਂ ਨੂੰ ਸਾਡੀ ਹਿਸਟਰੀ ਬਾਰੇ, ਸਾਡੇ ਸੱਭਿਆਚਾਰ ਬਾਰੇ ਉਹਨਾਂ ਨੂੰ ਦੱਸਿਆ ਜਾਵੇ, ਪੰਜਾਬੀ ਜ਼ੁਬਾਨ ਬਾਰੇ ਦੱਸਿਆ ਜਾਵੇ। ਇਹੀ ਸਾਡਾ ਮਕਸਦ ਹੈ।
ਜੀ ਹਾਂ, ਬਹੁਤ ਬਹੁਤ ਧੰਨਵਾਦ ਜੀ। ਅੱਜ ਅ, ਜਿਹੜਾ ਹੈਗਾ ਉਹ ਨਾਟਕ ਇੱਥੇ jafarnaama ਜਿਹੜਾ ਖੇਡਿਆ ਗਿਆ ਤਾਂ ਅ, ਜਿਹੜਾ ਮੈਸੇਜ ਸੀਗਾ ਉਸ ਵੇਲੇ ਦਾ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਉਹ ਵੀ ਦਿੱਤਾ ਗਿਆ ਹੈ ਤੇ ਕਾਫੀ ਵਧੀਆ ਨਾਟਕ ਸੀਗਾ ਤੇ ਕੱਲ ਜਿਹੜਾ ਹੈਗਾ ਇਹਨਾਂ ਦਾ ਆਖਰੀ ਨਾਟਕ ਜਿਹੜਾ ਹੈ ਹੋਣ ਜਾ ਰਿਹਾ ਹੈ। ਤੇ ਫਿਲਹਾਲ ਯੂ ਐਸ ਏ ਕੈਲੀਫੋਰਨੀਆ ਤੋਂ ਪਹੁੰਚ ਕੇ ਜੇ ਅ, ਕਲਾਕਾਰ ਪੰਜਾਬ ਦੀ ਧਰਤੀ ਤੇ ਆ ਕੇ ਇਸ ਤਰ੍ਹਾਂ ਆਪਣੀ ਹਿਸਟਰੀ ਨੂੰ ਦਿਖਾਉਂਦੇ ਹੋਏ ਲੋਕਾਂ ਨੂੰ ਜਾਗਰੂਕ ਕਰ ਸਕਦੇ ਨੇ, ਤਾਂ ਜ਼ਰੂਰਤ ਇਹ ਵੀ ਹੈਗੀ ਹੈ ਕਿ ਆਪਣੇ ਲੋਕ ਜਿਹੜੇ ਪੰਜਾਬ ਦੇ ਨੇ ਜਾਂ ਫਿਰ ਆਪਣੇ ਸਿੱਖ ਸਮਾਜ ਦੇ ਨੇ, ਉਹ ਵੀ ਇਸ ਵੱਲ ਆ ਕੇ ਅੱਗੇ ਵਧਣ, ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਾਂ ਫਿਰ ਹੋਰ ਜਿਹੜੀਆਂ ਨੇ ਪੰਜਾਬ ਦੀ ਹਿਸਟਰੀ ਨੂੰ ਇਸ ਤਰ੍ਹਾਂ ਜਿਹੜਾ ਹੈਗਾ ਆਮ ਅ, ਜਿਹੜੇ ਨੇ ਲੋਕਾਂ ਤੱਕ, ਆਪਣੇ ਸਮਾਜ ਤੱਕ ਜਿਹੜਾ ਹੈਗਾ ਉਸ ਹਿਸਟਰੀ ਨੂੰ, ਉਸ ਸ਼ਾਨਾਂ ਮੱਤੇ ਇਤਿਹਾਸ ਨੂੰ ਪਹੁੰਚਾਇਆ ਜਾ ਸਕੇ। Chardikla Time TV ਲਈ ਮੈਂ ਨੀਲਕਮਲ ਆਪਣੇ ਸਹਿਯੋਗੀ ਸਤੀਸ਼ ਕੁਮਾਰ ਸੀਕਰੀ ਦੇ ਨਾਲ ਕਰਨਾਲ।